ਪੱਲੇ ਅਮਰਦਾਸ ਗੁਣ ਤੇਰੇ।
ਇਹ ਪਾਵਨ ਸਥਾਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਜੋ ਸਿੱਖ ਧਰਮ ਦੇ ਤੀਸਰੇ ਸਤਿਗੁਰੂ ਨੇ, ਉਹਨਾਂ ਦਾ ਇਹ ਵਰਸਾਇਆ ਹੋਇਆ ਪਾਵਨ ਨਗਰ ਹੈ ਅਤੇ ਪਾਵਨ ਸਥਾਨ ਗੁਰੂ ਅਮਰਦਾਸ ਪਿਤਾ ਜੀ ਦਾ ਹੈ।
ਤੇਰੀ ਉਪਮਾ ਤੋਹਿ ਬਨ ਆਵੇ।
ਇੱਥੇ ਸਤਿਗੁਰੂ ਪਾਤਸ਼ਾਹ ਜੀ 1546 ਈਸਵੀ ਚ ਉਹਨਾਂ ਨੇ ਪਿਆਰਾ ਨਗਰ ਜਿਹੜਾ ਵਸਾਉਣਾ ਸ਼ੁਰੂ ਕੀਤਾ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਹੁਕਮ ਨਾਲ। 1540 ਈਸਵੀ ਚ ਉਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ ਅਤੇ ਉਹਨਾਂ ਦੇ ਹੁਕਮ ਨਾਲ 1546 ਚ ਇਹ ਨਗਰ ਵਸਾਉਣ ਦੀ ਜਿਹੜੀ ਉਹਨਾਂ ਨੂੰ ਤਾਕੀਦ ਹੋਈ।
ਗੁਣ ਤੇਰੇ, ਗੁਣ ਤੇਰੇ, ਤੇਰੀ ਉਪਮਾ
ਇੱਥੇ ਸੱਚੇ ਪਾਤਸ਼ਾਹ ਜੀ ਫਿਰ 22.5 ਸਾਲ ਰਹੇ ਨੇ। ਇੱਥੇ ਪਾਵਨ ਸਥਾਨ, ਪਿਆਰਾ ਸਥਾਨ ਗੁਰਦੁਆਰਾ ਬਾਉਲੀ ਸਾਹਿਬ, ਗੁਰਦੁਆਰਾ ਖੂਹ ਸਾਹਿਬ ਅਤੇ ਉਹਨਾਂ ਦਾ ਨਿਵਾਸ ਸਥਾਨ ਗੁਰਦੁਆਰਾ ਚੁਬਾਰਾ ਸਾਹਿਬ ਹੈ। ਚੁਬਾਰਾ ਸਾਹਿਬ ਜੀ ਦੇ ਅੰਦਰ ਗੁਰੂ ਸਾਹਿਬ ਜੀ ਦੀਆਂ ਮਹਾਨ ਬਖਸ਼ਿਸ਼ਾਂ ਨੇ। ਉੱਥੇ ਗੁਰੂ ਅਰਜਨ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਸਥਾਨ ਨੇ। ਨਾਲ ਗੁਰਦੁਆਰਾ ਖੂਹ ਸਾਹਿਬ ਦੇ ਵਿੱਚ ਭਾਈ ਗੁਰਦਾਸ ਜੀ ਦਾ ਅਕਾਲ ਚਲਾਣਾ ਸਥਾਨ ਹੈ। ਉੱਥੇ ਗੁਰੂ ਰਾਮਦਾਸ ਪਿਤਾ ਜੀ ਦਾ ਜਿੱਥੇ ਜਲ ਛਕਾਉਂਦੇ ਰਹੇ ਨੇ, ਖੂਹ ਵੀ ਮੌਜੂਦ ਹੈ। ਗੁਰਦੁਆਰਾ ਚੁਬਾਰਾ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਦਾ ਤਪੱਸਿਆ ਸਥਾਨ, ਨਾਲ ਗੁਰਦੁਆਰਾ ਕਿੱਲੀ ਸਾਹਿਬ ਜੋ ਸਥਾਨ ਨਾਲ ਬਣਿਆ, ਤੇ ਗੁਰੂ ਸਾਹਿਬ ਜੀ ਦੇ ਨਾਲ ਹੀ ਸੱਜੇ ਬੰਨੇ ਚੁਬਾਰਾ ਸਾਹਿਬ, ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਉੱਚੀ ਜਗ੍ਹਾ ਤੇ ਰਹਿੰਦੇ ਰਹੇ ਆ, ਉਹ ਸਥਾਨ ਜਿਹੜੇ ਉੱਥੇ ਸੁਭਾਇਮਾਨ ਨੇ। ਬੀਬੀ ਭਾਨੀ ਜੀ ਦੀ ਖੂਹੀ ਹੈ। ਇਹਨਾਂ ਪਿਆਰੇ ਸਥਾਨਾਂ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੀਏ ਤੇ ਮਨ ਨੂੰ ਆਨੰਦ ਮਿਲਦਾ ਹੈ। ਗੁਰੂ ਅਮਰਦਾਸ ਪਿਤਾ ਜੀ ਇੱਥੇ 22.5 ਸਾਲ ਰਹੇ ਤੇ ਉਹਨਾਂ ਨੇ ਛੇ ਬਖਸ਼ਿਸ਼ਾਂ ਕੀਤੀਆਂ ਜਿਹੜੀਆਂ ਸਿੱਖ ਕੌਮ ਦੇ ਲਈ। ਸਭ ਤੋਂ ਪਹਿਲਾਂ ਇਹ ਵੀ ਬਾਉਲੀ ਸਾਹਿਬ ਗੁਰੂ ਸਾਹਿਬ ਦਾ ਆਪਣੇ ਹੱਥੀਂ ਲਵਾਇਆ ਹੋਇਆ ਪਾਵਨ ਸਥਾਨ ਹੈ। ਇੱਥੇ ਸਤਿਗੁਰੂ ਪਾਤਸ਼ਾਹ ਜੀ ਜਦੋਂ ਆਏ ਤੇ ਸੰਸਾਰ ਨੂੰ ਵੇਖਿਆ ਵੀ ਲੋਕਾਂ ਵਿੱਚ ਤੀਰਥਾਂ ਦੀ ਬੜੀ ਮਹਾਨਤਾ ਹੈ, ਪਰ ਗੁਰੂ ਸਾਹਿਬ ਜੀ ਨੇ ਵੇਖਿਆ ਵੀ ਕੋਈ ਐਸਾ ਪਾਵਨ ਸਥਾਨ ਨਹੀਂ ਹੈ ਵੀ ਜਿੱਥੇ ਸਰਬ ਸਾਂਝੇ ਜਿਹੜੇ ਲੋਕ ਨੇ ਉਹ ਇਸ਼ਨਾਨ ਕਰਕੇ ਤੇ ਪਰਮੇਸ਼ਰ ਦੇ ਨਾਮ ਨਾਲ ਜੁੜ ਸਕਣ। ਸੋ ਗੁਰੂ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲੋਂ ਬਾਉਲੀ ਸਾਹਿਬ ਜੀ ਦਾ ਟੱਪ ਲਵਾਇਆ 1559 ਈਸਵੀ ਵਿੱਚ।
ਤੇ ਇਹ ਜਿਹੜਾ ਸਥਾਨ ਫਿਰ ਤਿਆਰ ਹੋਇਆ 1564 ਈਸਵੀ ਤੱਕ। ਇੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਫਿਰ ਬਖਸ਼ਿਸ਼ ਕਰਕੇ ਵੀ ਦੁਨੀਆ ਦਾ ਕੋਈ ਵੀ ਬੰਦਾ ਬਗੈਰ ਵਿਤਕਰੇ ਤੋਂ ਛੂਤ ਛਾਤ ਦੀ ਬਿਮਾਰੀ ਤੋਂ ਬਚੇ, ਸੁੱਚ ਭਿੱਟ ਜਿਹੜੀ ਜ਼ਿਆਦੀ ਸੀ ਉਹਨੂੰ ਖਤਮ ਕਰਨ ਲਈ ਫਿਰ ਗੁਰੂ ਸਾਹਿਬ ਜੀ ਨੇ ਕਿਹਾ ਵੀ ਨਾਲ ਇੱਥੇ ਇਸ਼ਨਾਨ ਕਰੋ ਤੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਪਿਆਰੀ ਬਾਣੀ ਜਪਜੀ ਸਾਹਿਬ ਦਾ ਪਾਠ ਕਰੋ। ਇੱਥੇ ਹਰ ਤਰ੍ਹਾਂ ਦਾ ਸੰਸਾਰ ਦਾ ਜਿਹੜਾ ਇਨਸਾਨ ਹੈ, ਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਵਿੱਚ ਆ ਕੇ ਝੁਕਦਾ। ਦੂਜੀ ਬਖਸ਼ਿਸ਼ ਗੁਰੂ ਸਾਹਿਬ ਜੀ ਨੇ ਬਾਉਲੀ ਸਾਹਿਬ ਤੋਂ ਬਾਅਦ ਗੁਰੂ ਕੇ ਲੰਗਰ ਦੀ ਜਿਹੜੀ ਉਹ ਆਰੰਭਤਾ ਕੀਤੀ। ਗੁਰੂ ਅਮਰਦਾਸ ਪਿਤਾ ਜੀ ਨੇ ਫਿਰ ਹੁਕਮ ਕਰ ਦਿੱਤਾ, ਪਹਿਲੇ ਪੰਗਤ ਪਾਛੇ ਸੰਗਤ, ਵੀ ਪਹਿਲਾਂ ਗੁਰੂ ਕੇ ਲੰਗਰ ਵਿੱਚ ਬਹਿ ਕੇ ਹਰ ਕੋਈ ਪ੍ਰਸ਼ਾਦਾ ਛਕੇਗਾ, ਇਕੱਠੇ ਬਹਿਣ ਨਾਲ ਉਹਦੀ ਛੂਤ ਛਾਤ ਦੀ ਜਿਹੜੀ ਬਿਮਾਰੀ ਖਤਮ ਹੋਏਗੀ, ਫਿਰ ਉਹ ਗੁਰੂ ਅਮਰਦਾਸ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਫੇਰ ਕਰੇਗਾ। ਉਹ ਫਿਰ ਗੁਰੂ ਕਾ ਲੰਗਰ ਜਿਹੜਾ ਸੀ, ਗੁਰੂ ਸਾਹਿਬ ਜੀ ਨੇ ਪੱਕੀ ਮਰਿਆਦਾ ਬਣਾ ਦਿੱਤੀ ਵੀ ਇੱਥੋਂ ਲੋਕ ਜਿਹੜੇ ਆ ਇਕੱਠੇ ਬਹਿ ਕੇ ਇੱਕ ਰੱਬ ਦਾ ਨਾਮ ਜਪ ਸਕਣ, ਇੱਕ ਪਰਮੇਸ਼ਰ ਦਾ ਦਿੱਤਾ ਭੋਜਨ ਛਕ ਸਕਣ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।